ਮਨਰੀਤ ਦੇ ਘਰ ਬੇਟੇ ਦਾ ਜਨਮ ਹੋਇਆ ਸੀ। ਥੋੜ੍ਹੇ ਦਿਨ ਬਾਅਦ ਉਹਨਾਂ ਦੇ ਘਰ ਖੁਸਰੇ ਨੱਚਣ ਵਾਸਤੇ ਆਏ। ਵਧਾਈਆਂ ਜੀ ਵਧਾਈਆਂ, ਤਾੜੀਆਂ ਵਜਾਉਂਦੇ ਹੋਏ ਉਹਨਾਂ ਨੇ ਘਰ ਅੰਦਰ ਪ੍ਰਵੇਸ਼ ਕੀਤਾ। ਮਨਰੀਤ ਦੀ ਸੱਸ ਬਾਹਰ ਆਈ ਤੇ ਉਹਨਾਂ ਕਿਹਾ, ਵਧਾਈਆਂ ਮਾਂ, ਪੋਤਾ ਹੋਇਆ, ਤੇ ਉਹ ਨੱਚਣ ਲੱਗ ਪਏ। ਲਿਆ ਮਾਂ, ਪੋਤੇ ਨੂੰ ਬਾਹਰ ਲੋਰੀ ਦਵਾਂ, ਉਹਨਾਂ ਵਿੱਚੋਂ ਇੱਕ ਸੋਹਣੀ ਜਿਹੀ ਕੁੜੀ ਨੇ ਕਿਹਾ, ਜੋ ਉਹਨਾਂ ਦੀ ਮੁਖੀ ਲੱਗਦੀ ਸੀ। ਮਨਰੀਤ ਨੂੰ ਉਸ ਦੀ ਸੱਸ ਨੇ ਆਵਾਜ਼ ਮਾਰੀ, ਮਨਰੀਤ ਪੁੱਤ, ਕਾਕੇ ਨੂੰ ਬਾਹਰ ਲੈ ਕੇ ਆ। ਮਨਰੀਤ ਬਾਹਰ ਆ ਕੇ ਕਾਕੇ ਨੂੰ ਜਦੋਂ ਉਸ ਨੂੰ ਫੜਾਉਣ ਲੱਗੀ ਤਾਂ ਇੱਕਦਮ ਉਸ ਦੇ ਮੂੰਹੋਂ ਨਿਕਲਿਆ, ਪੰਮੀ ਤੂੰ? ਪੰਮੀ ਨੇ ਵੀ ਉਸ ਨੂੰ ਪਛਾਣ ਲਿਆ ਤੇ ਕਿਹਾ, ਮਨਰੀਤ। ਮਨਰੀਤ ਪੰਮੀ ਨੂੰ ਅੰਦਰ ਲੈ ਗਈ ਤੇ ਅੰਦਰ ਜਾ ਕੇ ਉਹ ਇੱਕ ਦੂਜੇ ਨੂੰ ਘੁੱਟ ਕੇ ਮਿਲੀਆਂ। ਪੰਮੀ ਮਨਰੀਤ ਨੂੰ ਮਿਲ ਕੇ ਬਹੁਤ ਰੋਈ। ਮਨਰੀਤ ਨੇ ਉਸ ਨੂੰ ਪਾਣੀ ਪਿਲਾ ਕੇ ਮਸਾਂ ਹੀ ਚੁੱਪ ਕਰਾਇਆ। ਫਿਰ ਪੁੱਛਣ ਲੱਗੀ, ਪੰਮੀ ਤੂੰ ਇਹਨਾਂ ਨਾਲ ਕਿਵੇਂ? ਮਨਰੀਤ ਤੇ ਪੰਮੀ ਲੁਧਿਆਣੇ ਇੱਕ ਕਾਲਜ ਵਿੱਚ ਇਕੱਠੀਆਂ ਪੜ੍ਹਦੀਆਂ ਸੀ। ਮਨਰੀਤ ਦੇ ਵਿਆਹ ਤੋਂ ਬਾਅਦ ਹੁਣ ਇਸ ਤਰ੍ਹਾਂ ਮਿਲੀਆਂ ਸੀ। ਮਨਰੀਤ ਨੇ ਕਿਹਾ ਕਿ ਤੂੰ ਤੇ ਸੁਖਦੇਵ ਤਾਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ, ਕੀ ਉਹ ਤੈਨੂੰ ਧੋਖਾ ਦੇ ਗਿਆ? ਤੂੰ ਇਹਨਾਂ ਨਾਲ ਕਿਵੇਂ ਆ ਗਈ? ਪੰਮੀ ਦੱਸਣ ਲੱਗੀ, ਮਨਰੀਤ, ਤੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਮੈਂ ਮੈਂ ਆਮ ਕੁੜੀ ਵਾਂਗ ਨਹੀਂ ਸੀ ਤੇ ਮੇਰੇ ਘਰਦਿਆਂ ਨੇ ਇਹ ਗੱਲ ਸਭ ਤੋਂ ਛੁਪਾ ਕੇ ਰੱਖੀ ਸੀ। ਤੈਨੂੰ ਤੇ ਪਤਾ ਹੈ ਮੈਂ ਰੱਜੇ ਪੁੱਜੇ ਘਰ ਦੀ ਧੀ ਸੀ। ਮੇਰੇ ਮਾਂ-ਬਾਪ ਨਹੀਂ ਚਾਹੁੰਦੇ ਸਨ ਕਿ ਮੇਰੀ ਅਸਲੀਅਤ ਕਿਸੇ ਨੂੰ ਪਤਾ ਲੱਗੇ ਤੇ ਮੈਂ ਥਾਂ-ਥਾਂ ਧੱਕੇ ਖਾਵਾਂ। ਉਹ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੇ ਸਨ। ਤੈਨੂੰ ਪਤਾ ਸੁਖਦੇਵ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਸ ਨੂੰ ਆਪਣੀ ਸੱਚਾਈ ਦੱਸੀ ਕਿ ਮੈਂ ਵਿਆਹ ਕਰਾਉਣ ਦੇ ਕਾਬਲ ਨਹੀਂ ਹਾਂ। ਉਹ ਕਹਿੰਦਾ, ਮੈਂ ਤੇਰੇ ਨਾਲ ਸਰੀਰ ਨਾਲ ਪਿਆਰ ਨਹੀਂ ਕੀਤਾ, ਮੈਂ ਤਾਂ ਤੇਰੀ ਰੂਹ ਨੂੰ ਪਿਆਰ ਕਰਦਾ ਹਾਂ। ਮੈਂ ਉਸ ਨੂੰ ਬਥੇਰਾ ਕਿਹਾ ਕਿ ਜੇ ਤੇਰੇ ਮਾਂ-ਬਾਪ ਨੂੰ ਮੇਰੀ ਸੱਚਾਈ ਦਾ ਪਤਾ ਲੱਗ ਗਈ ਤਾਂ ਉਹਨਾਂ ਮੈਨੂੰ ਨਹੀਂ ਰੱਖਣਾ, ਪਰ ਉਹ ਆਪਣੀ ਜਿੱਦ ਤੇ ਅੜਿਆ ਰਿਹਾ। ਕਹਿੰਦਾ, ਵਿਆਹ ਤਾਂ ਤੇਰੇ ਨਾਲ ਹੀ ਕਰਾਉਣਾ, ਨਹੀਂ ਤਾਂ ਕਰਾਉਣਾ ਹੀ ਨਹੀਂ। ਮੈਂ ਉਸ ਦੀ ਜਿੱਦ ਅੱਗੇ ਹਾਰ ਗਈ। ਮੇਰੇ ਮਾਂ-ਬਾਪ ਵੀ ਵਿਆਹ ਨੂੰ ਨਹੀਂ ਮੰਨਦੇ ਸੀ, ਪਰ ਸੁਖਦੇਵ ਦੀਆਂ ਮਿੰਨਤਾਂ ਅੱਗੇ ਉਹ ਵੀ ਹਾਰ ਗਏ ਸਨ। ਸੁਖਦੇਵ ਬੜੀ ਧੂਮ-ਧਾਮ ਨਾਲ ਮੈਨੂੰ ਵਿਆਹ ਕੇ ਲੈ ਕੇ ਗਿਆ। ਅਸੀਂ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾ ਰਹੇ ਸੀ। ਦੋ ਕੁ ਮਹੀਨੇ ਤਾਂ ਬੜੇ ਵਧੀਆ ਲੰਘੇ, ਸੱਸ ਵੀ ਮੇਰਾ ਬਹੁਤ ਕਰਦੀ ਸੀ। ਇੱਕ ਦਿਨ ਰਿਸ਼ਤੇਦਾਰੀ ਵਿੱਚੋਂ ਇੱਕ ਔਰਤ ਸਾਡੇ ਘਰ ਆਈ। ਉਸ ਨੂੰ ਪਤਾ ਨਹੀਂ ਮੇਰੇ ਤੇ ਕੀ ਸ਼ੱਕ ਪਿਆ। ਉਸਨੇ ਮੇਰੀ ਸੱਸ ਨੂੰ ਕੁਝ ਕਿਹਾ। ਮੇਰੀ ਸੱਸ ਵੀ ਮੈਨੂੰ ਸ਼ੱਕੀ ਨਜ਼ਰ ਨਾਲ ਵੇਖਣ ਲੱਗੀ। ਅਗਲੇ ਦਿਨ ਹੀ ਕਿੰਨਰ ਇਕੱਠੇ ਹੋ ਕੇ ਸਾਡੇ ਘਰ ਆ ਗਏ। ਇਹ ਸਾਡੇ ਨਾਲ ਦੀ ਹੈ, ਅਸੀਂ ਇਸ ਨੂੰ ਆਪਣੇ ਨਾਲ ਲੈ ਕੇ ਜਾਣਾ। ਸੁਖਦੇਵ ਨੇ ਬਹੁਤ ਤਰਲੇ ਕੀਤੇ, ਬਹੁਤ ਰੋਇਆ, ਪਰ ਉਹ ਨਾ ਮੰਨੇ। ਮੈਨੂੰ ਆਪਣੇ ਨਾਲ ਲੈ ਗਏ। ਮੈਂ ਬਹੁਤ ਰੋਈ, ਬਹੁਤ ਮਿੰਨਤਾਂ ਕੀਤੀਆਂ, ਪਰ ਇਹਨਾਂ ਇਹਨਾਂ ਤੇ ਕੋਈ ਅਸਰ ਨਹੀਂ ਸੀ। ਮੇਰੇ ਮਾਂ-ਬਾਪ ਵੀ ਆਏ, ਪਰ ਕਿੰਨਰਾਂ ਨੇ ਉਹਨਾਂ ਦੀ ਵੀ ਇੱਕ ਨਾ ਸੁਣੀ। ਕਿੰਨਰਾਂ ਨੇ ਕਹਿਣਾ, ਸਾਡੇ ਨਾਲ ਚੱਲ ਨੱਚਣ ਲਈ, ਪਰ ਮੈਂ ਰੋਣਾ, ਨਾਲ ਨਾ ਜਾਣਾ। ਸੁਖਦੇਵ ਵੀ ਮੈਨੂੰ ਕਿੰਨੀ ਵਾਰ ਮੈਨੂੰ ਲੈਣ ਆਇਆ। ਇਹਨਾਂ ਨੂੰ ਪੈਸੇ ਦਾ ਲਾਲਚ ਵੀ ਦਿੱਤਾ, ਪਰ ਉਹ ਨਹੀਂ ਮੰਨੇ। ਥੱਕ ਹਾਰ ਕੇ ਮੈਂ ਇਸੇ ਜ਼ਿੰਦਗੀ ਨੂੰ ਅਪਣਾ ਲਿਆ। ਸੁਖਦੇਵ ਨੇ ਮੈਨੂੰ ਅਲੱਗ ਕਮਰਾ ਲੈ ਕੇ ਦਿੱਤਾ ਤੇ ਉੱਥੇ ਮੈਨੂੰ ਸਭ ਸਹੂਲਤਾਂ ਦਿੱਤੀਆਂ ਹਨ। ਉਸਨੇ ਵਿਆਹ ਵੀ ਨਹੀਂ ਕਰਵਾਇਆ ਤੇ ਮੈਨੂੰ ਮਿਲਣ ਆਉਂਦਾ ਹੈ, ਪਰ ਕਿੰਨਰ ਉਸਨੂੰ ਮੈਨੂੰ ਮਿਲਣ ਨਹੀਂ ਦਿੰਦੇ। ਮੈਂ ਚੋਰੀ ਛੁਪੇ ਉਸਨੂੰ ਮਿਲਦੀ ਹਾਂ। ਬਸ ਇਹ ਹੈ ਮੇਰੀ ਕਹਾਣੀ। ਤੇ ਪੰਮੀ ਫਿਰ ਚਿਰ ਬਾਅਦ ਮਿਲੀ ਸਹੇਲੀ ਦੇ ਗਲ ਲੱਗ ਕੇ ਰੋਣ ਲੱਗ ਪਈ। ਮਨਰੀਤ ਨੇ ਉਸ ਨੂੰ ਚਾਹ ਪਾਣੀ ਪਿਆਇਆ ਤੇ ਵਧੀਆ ਸੂਟ ਅੰਦਰੋਂ ਲਿਆ ਕੇ ਦਿੱਤਾ। ਕਹਿੰਦੀ, ਤੂੰ ਮੇਰੇ ਪੁੱਤ ਦੀ ਮਾਸੀ ਹੈ। ਪੰਮੀ ਮਨਰੀਤ ਨੂੰ ਫਿਰ ਇੱਕ ਵਾਰੀ ਮਿਲੀ ਤੇ ਮਜਬੂਰੀ ਵਸ ਫਿਰ ਕਿੰਨਰਾਂ ਨਾਲ ਚਲੀ ਗਈ। ਪਰ ਇੱਥੇ ਕਸੂਰ ਕਿਸ ਦਾ ਹੈ ਕਿ ਪੰਮੀ ਵਰਗੀ ਪੜ੍ਹੀ ਲਿਖੀ ਲੜਕੀ ਨੂੰ ਇਹੋ ਜਿਹੀ ਜ਼ਿੰਦਗੀ ਜੀਣ ਲਈ ਮਜਬੂਰ ਹੋਣਾ ਪਿਆ, ਜਦ ਕਿ ਉਸ ਦੇ ਮਾਂ-ਬਾਪ, ਪਤੀ ਸਾਰੇ ਉਸ ਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦੇ ਸਨ। ਕਿੰਨਰਾਂ ਨੂੰ ਚਾਹੀਦਾ ਹੈ ਕਿ ਜੇਕਰ ਕੋਈ ਪੜ੍ਹ ਲਿਖ ਕੇ ਅਗਾਂਹ ਵਧਣਾ ਚਾਹੁੰਦਾ ਹੈ ਤਾਂ ਉਸ ਨੂੰ ਮੌਕਾ ਦੇਣਾ ਚਾਹੀਦਾ ਹੈ। ਹਾਂਜੀ, ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ।